ਆਪਣੇ ਪਿਤਾ ਦੀ ਯਾਦ ਵਿੱਚ ਪਿੰਡ ਆਲੋਵਰਕ ਦੇ ਗੁਰਪ੍ਰੀਤ ਸਿੰਘ ਫੌਜੀ, ਜੋ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਨ ਅਤੇ ਇੰਪਰੂਵ ਟਰਸਟ ਦੇ ਸੰਗਰੂਰ ਦੇ ਇਵੈਂਟ ਚੇਅਰਮੈਨ ਹਨ ਅਤੇ ਉਹਨਾਂ ਵੱਲੋਂ ਜਿੱਥੇ ਆਪਣੇ ਪਿਤਾ ਦੀ ਯਾਦ ਦੇ ਵਿੱਚ ਵਿਲੱਖਣ ਇੱਕ ਪਹਿਲ ਕਰਦੇ ਹੋਏ ਅੱਜ ਪਿੰਡ ਆਲੋਵਰਕ ਵਿਖੇ ਸਕੂਲ ਦੇ ਬੱਚਿਆਂ ਨੂੰ ਤਿੰਨ ਪਹੀਆ ਆਟੋ ਭੇਟ ਕੀਤੀ ਗਈ, ਜਿਸ ਦੀ ਵੀ ਅੱਜ ਪੰਚਾਇਤ ਨੂੰ ਉਸ ਦੀਆਂ ਚਾਬੀਆਂ ਦਿੱਤੀਆਂ ਗਈਆਂ। ਇਸ ਮੌਕੇ ਤੇ ਗੱਲਬਾਤ ਕਰਦਿਆਂ ਫੌਜੀ ਨੇ ਦੱਸਿਆ ਕਿ ਉਹਨਾਂ ਨੇ ਖੁਦ ਸਕੂਲ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ ਤੇ ਹਮੇਸ਼ਾ ਹੀ ਪਾਰਟੀ ਦੇ ਸਮਾਜ ਸੇਵੀ ਕੰਮ ਕਰਦੇ ਹਨ, ਜਿੱਥੇ ਕਿ ਉਹ ਆਪਣੀ ਜੇਬ ਦੇ ਵਿੱਚੋਂ ਸੇਵਾ ਕਰਨ ਦੇ ਵਿੱਚ ਸਭ ਤੋਂ ਵੱਧ ਨਿਰਭਰ ਹਨ। ਅਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਗੁਰਪ੍ਰੀਤ ਸਿੰਘ ਅਤੇ ਹੋਰ ਸਨਮਾਨ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਬੱਚਿਆਂ ਲਈ ਕੁਝ ਨਾ ਕੁਝ ਕਰ ਸਕਦੇ ਹਨ। ਅਤੇ ਉਹਨਾਂ ਨੇ ਕਿਹਾ ਕਿ ਪਿੰਡ ਵਿੱਚ ਨਵੀਂ ਬਣੀ ਪੰਚਾਇਤ ਹਮੇਸ਼ਾ ਪਿੰਡ ਦੇ ਲਈ ਕੁਝ ਨਾ ਕੁਝ ਕਰਦੀ ਰਹਿੰਦੀ ਹੈ। ਇਸ ਤਰ੍ਹਾਂ ਹੀ ਸਕੂਲ ਦੇ ਵਿੱਚ ਪੜ੍ਹੇ ਲਿਖੇ ਚੰਗੇ ਮੁਕਾਮ ਹਾਸਲ ਕਰਨ ਅਤੇ ਆਲੋਵਰਕ ਦਾ ਨਾਮ ਰੌਸ਼ਨ ਕਰਨ ਦੇ ਲਈ ਬੱਚਿਆਂ ਲਈ ਉਪਰਾਲਾ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਿੰਡ ਦੇ ਮੈਨੇਜਮੈਂਟ ਦੇ ਖੜ੍ਹੇ ਹਨ, ਉੱਥੇ ਹੀ ਸਕੂਲ ਦੇ ਸਟਾਫ ਅਤੇ ਵਿਦਿਆਰਥੀ ਵੀ ਖੜ੍ਹੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਆਟੋ ਰਿਕਸ਼ਾ ਜੋ ਕਿ ਬੈਟਰੀ ਨਾਲ ਚੱਲਣ ਵਾਲਾ, ਜੋ ਕਿ ਅੱਜ ਕੱਲ੍ਹ ਪ੍ਰਦੂਸ਼ਣ ਰਹਿਤ ਹੈ, ਕਿਉਂਕਿ ਪ੍ਰਦੂਸ਼ਣ ਰਹਿਤ ਕਰਨ ਦੇ ਲਈ ਬੜੇ ਬੜੇ ਉਪਰਾਲੇ ਕੀਤੇ ਜਾ ਰਹੇ ਨੇ। ਉੱਥੇ ਹੀ ਗੁਰਪ੍ਰੀਤ ਸਿੰਘ ਵੱਲੋਂ ਵੀ ਇੱਕ ਬਹੁਤ ਵਧੀਆ ਉਪਰਾਲਾ ਜੋ ਕੀਤਾ ਗਿਆ, ਜੋ ਕਿ ਇਲਾਕੇ ਦੇ ਵਿੱਚ ਇੱਕ ਸ਼ਲਾਘਾਯੋਗ ਉਪਰਾਲੇ ਵਜੋਂ ਜਾਣਿਆ ਜਾ ਰਿਹਾ ਹੈ ਅਤੇ ਇਸ ਦੇ ਵਿੱਚ ਬਹੁਤ ਖੂਬ ਭਵਾਨੀਗੜ੍ਹ ਇਲਾਕੇ ਦੇ ਵਿੱਚ ਖੂਬ ਚਰਚੇ ਹਨ ਕਿ ਆਪਣੇ ਪਿਤਾ ਦੀ ਯਾਦ ਵਿੱਚ ਇਹੋ ਜਿਹਾ ਇੱਕ ਸਰਾਹਨੀਯ ਕੰਮ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਬੜਾ ਉਪਰਾਲਾ ਹੈ।
ਅੱਜ ਬਹੁਤ ਜ਼ਿਆਦਾ ਭਾਗਾਂ ਵਾਲਾ ਦਿਨ ਹੈ। ਅਕਸਰ ਹੀ ਆਪਾਂ ਚਿਲਡਰਨ ਡੇ ਲੰਘ ਕੇ ਗਿਆ ਸੀ 14 ਨਵੰਬਰ ਨੂੰ, ਅੱਜ ਇੰਟਰਨੈਸ਼ਨਲ ਚਿਲਡਰਨ ਡੇ। ਇਹ ਸਬੱਬ ਬਣਿਆ ਕਿ ਅੱਜ ਆਪਾਂ ਦੋਨੋਂ ਇਤਿਹਾਸ ਬਾਰੇ ਬੱਚਾ ਬੱਚਾ ਜਾਣੂ ਹੈ, ਬਜ਼ੁਰਗ ਜਾਣੂ ਹੈ, ਅਧਿਆਪਕ, ਸਟਾਫ ਸਾਰਾ। ਆਫੀਸਰ ਦਾ ਹੁਣ ਸੰਗਰੂਰ ਜ਼ਿਲ੍ਹਾ ਸਾਨੂੰ ਬਲਾਕਾਂ ਦੇ ਵਿੱਚ ਵੰਡਿਆ ਹੋਇਆ। ਸੰਗਰੂਰ 1, ਸੰਗਰੂਰ 2, ਲਹਿਰਾ, ਸੁਨਾਮ 1, ਸੁਨਾਮ 2। ਤਾਂ ਉਹਨਾਂ ਦੇ ਆਫੀਸਰ ਨੇ ਉਹ ਮਿਸਟਰ ਕੁਲਵੀਰ ਸਰ। ਕੁਲਵੀਰ ਸਰ ਇੱਕ ਬਹੁਤ ਉੱਚੀ ਸ਼ਖਸੀਅਤ ਨੇ, ਮੀਡੀਆ ਦੇ ਖੇਤਰ 'ਚ ਇਹਨਾਂ ਦਾ ਬਹੁਤ ਜ਼ਿਆਦਾ ਉਪਲਬਧੀਆਂ ਨੇ। ਮੈਨੂੰ ਲੱਗਦਾ ਲਾਸਟ ਦਾ ਆਲੂ ਦੀ ਇਸ ਪਵਿੱਤਰ ਧਰਤੀ ਤੇ ਜੀ ਆਇਆਂ ਨੂੰ ਸਰ, ਹੱਥ ਜੋੜ ਕੇ। ਬਹੁਤ ਆਉਣ ਵਾਲੇ ਦਿਨਾਂ 'ਚ ਇਹ ਅੱਛੇ ਆਪ ਦੇ ਲੀਡਰ ਨੇ, ਪਰ ਮੈਂ ਕਦੀ ਵੀ ਇਹਨਾਂ ਨੂੰ ਲੀਡਰ ਦੇ ਤੌਰ ਤੇ ਨਹੀਂ ਦੇਖਿਆ। ਜਿਵੇਂ ਕਿ ਬੀਪੀਓ ਸਰ ਨੇ ਹਮੇਸ਼ਾ ਇੱਕ ਗੱਲ ਬਹੁਤ ਸੋਹਣੀ ਕਹੀ ਕਿ ਹਮੇਸ਼ਾ ਇੱਕੋ ਗੱਲ ਪੁੱਛਦੇ ਨੇ, ਕੀ ਸਮੱਸਿਆ ਹੈ, ਕੋਈ ਸਮੱਸਿਆ ਹੈ, ਕੋਈ ਪ੍ਰੋਬਲਮ ਹੈ, ਤਾਂ ਕਿ ਇਹਨੂੰ ਰਿਜ਼ੋਲਵ ਵੀ ਇਹ ਉਪਰਾਲਾ ਜ਼ਰੂਰ ਕਰਨ ਵੀ ਬੱਚਿਆਂ ਨੂੰ ਬੈਨੀਫਿਟ। ਤਾਂ ਮੈਂ ਆਸ ਕਰਦਾ ਕਿ ਹੁਣ ਵਿਦਿਆਰਥੀਆਂ ਦੀ ਇੱਕੋ ਇੱਕ ਰਿਸਪੌਂਸਿਬਿਲਟੀ ਹੈ, ਉਹਨਾਂ ਕੋਲ ਸਿਰਫ ਇੱਕੋ ਹੀ ਕੰਮ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਜਿਨ੍ਹਾਂ ਨੇ ਅੱਜ ਇਹ ਐਸੋਸੀਏਸ਼ਨ ਬਣਾਈ, ਜਿਨ੍ਹਾਂ ਨੇ ਸਾਨੂੰ ਟੀਚਰਾਂ ਨੂੰ ਵੀ ਇੰਡੀਪੈਂਡੈਂਟ।
ਬੱਚਿਆਂ ਦੇ ਆਉਣ ਜਾਣ ਦੇ ਲਈ ਕੋਈ ਸਹੂਲਤ ਨਹੀਂ ਹੈਗੀ ਅਤੇ ਬੱਸਾਂ ਦੇ ਰਾਹੀਂ ਬੱਚਿਆਂ ਨੂੰ ਭੇਜਣ ਦੇ ਲਈ।
ਮੈਂ ਬਸ ਹੁਣ ਲਾਸਟ
ਮੈਂਬਰਸ, ਸਟਾਫ ਮੈਂਬਰਸ ਤੇ ਬਹੁਤ ਹੀ ਪਿਆਰੇ ਪਿਆਰੇ ਬੱਚਿਓ, ਸਭ ਤੋਂ
ਪਹਿਲਾਂ
ਇਹ ਤੁਹਾਡੇ ਲਈ ਤਾਂ ਸਾਰਾ ਕੁਝ ਹੋ ਰਿਹਾ ਹੈ। ਯਾਦ ਨੂੰ ਤਾਜ਼ਾ ਰੱਖਣ ਲਈ ਤੇ ਉਹਨਾਂ ਦੀ ਮਿਹਨਤ ਚੋਂ ਹੀ ਤੁਸੀਂ ਵੀ ਬਹੁਤ ਕੁਝ ਇਸ ਸਕੂਲ ਚੋਂ ਹਾਸਲ ਕਰ ਸਕਦੇ ਹੋ। ਇੱਥੋਂ ਤੁਸੀਂ ਵੀ ਦੋ ਦੋ ਪੈਨਸ਼ਨਾਂ, ਤੁਸੀਂ ਵੀ ਉਹ ਪੜ੍ਹਾ ਲੈਣਗੇ। ਸਾਡਾ ਨੌਜਵਾਨ ਮੁੰਡਾ ਗਗਨ ਬੈਠਾ ਹੈ।
ਸ੍ਰੀ ਗੋਪਾਲ, ਟੀਚਰ ਸਾਹਿਬਾਨ, ਨਗਰ ਦੀ ਪੰਚਾਇਤ, ਜਿਵੇਂ ਕਿ
ਆਪਣਾ ਨਾਮ?
ਮੈਂ ਗੁਰਪ੍ਰੀਤ ਫੌਜੀ ਜੀ, ਆਲੋਵਰਕ।
ਸਰ, ਅੱਜ ਥ੍ਰੀ ਵੀਲਰ ਦਿੱਤਾ ਜਾ ਰਿਹਾ ਹੈ, ਕੀ ਕਹੋਗੇ?
ਦੇਖੋ ਜੀ, ਜਿਹੜੀ ਜਿਵੇਂ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਸੋਹਣੀਆਂ ਸੋਹਣੀਆਂ ਬੱਸਾਂ ਦੇ ਵਿੱਚ ਚੜ੍ਹ ਕੇ ਜਾਂ ਉਹਨਾਂ ਦੇ ਮਾਪੇ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਬਿਠਾ ਕੇ ਉਹਨਾਂ ਨੂੰ ਸਕੂਲਾਂ ਤੱਕ ਛੱਡ ਕੇ ਆਉਂਦੇ ਨੇ, ਤਾਂ ਕਿਤੇ ਨਾ ਕਿਤੇ ਬੱਚੇ ਜਦੋਂ ਆਪਣੇ ਘਰਾਂ 'ਚੋਂ ਨਿਕਲਦੇ ਸੀ ਤਾਂ ਉਹ ਬੱਸਾਂ ਵੱਲ ਵੇਖ ਕੇ ਤੱਕਦੇ ਸੀ ਵੀ ਕਿ ਕਦੇ ਸਾਡਾ ਵੀ ਸੁਪਨਾ ਇਹ ਪੂਰਾ ਹੋਊਗਾ ਜਾਂ ਸਾਨੂੰ ਵੀ ਅਸੀਂ ਇਸ ਤਰ੍ਹਾਂ ਸਾਧਨਾਂ ਤੇ ਬੈਠ ਕੇ ਜਾਵਾਂਗੇ। ਕੁਛ ਸਾਡੇ ਜਿਹੜੇ ਸਕੂਲ ਦੇ ਬੱਚੇ ਨੇ, ਜਿਹੜੀ ਵੱਡੀ ਗੱਲ ਇੱਕ ਹੋਰ ਵੀ ਹੈ, ਉਹ ਕਈ ਡੇਰਿਆਂ ਚੋਂ ਆਉਂਦੇ ਨੇ, ਘਰ ਬਾਹਰ ਨੇ, ਦੂਰ ਨੇ ਸਕੂਲ ਤੋਂ, ਜਾਂ ਸਾਡੇ ਬੱਸ ਸਟਾਪ ਤੇ ਜਿਹੜਾ ਇੱਥੋਂ 1.5 ਕਿਲੋਮੀਟਰ ਦੂਰ ਹੈ, ਉੱਥੇ ਕੁਝ ਪਰਿਵਾਰ ਰਹਿੰਦੇ ਨੇ, 30-40 ਪਰਿਵਾਰ, ਉੱਥੋਂ ਬੱਚੇ 8-10 ਬੱਚੇ ਉੱਥੋਂ ਆਉਂਦੇ ਨੇ, ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਜਾਂ ਸਰਦੀ ਦੇ ਵਿੱਚ, ਬਹੁਤੀ ਸਰਦੀ ਦੇ ਵਿੱਚ ਬੜਾ ਆਉਣਾ ਕਠਿਨ ਸੀਗਾ। ਜਦੋਂ ਕਿਤੇ ਕੋਲੋਂ ਦੀ ਲੰਘਦੇ ਸੀ ਤਾਂ ਮਨ ਚ ਆਉਂਦਾ ਸੀ, ਯਾਰ ਇਹ ਬੱਚੇ ਵੀ ਉਹ ਸਹੂਲਤਾਂ ਤੋਂ ਕਿਉਂ ਵਾਂਝੇ ਨੇ। ਤਾਂ ਇੱਥੇ ਦੁੱਖ ਵੀ ਹੈ, ਮੇਰੇ ਫਾਦਰ ਸਾਹਿਬ ਅਕਾਲ ਚਲਾਣਾ ਕਰ ਗਏ ਪਿੱਛੇ ਜੇ, ਤਾਂ ਇਹ ਮੈਂ ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਆਪਣੀ ਪੰਚਾਇਤ ਦੇ ਸਹਿਯੋਗ ਦੇ ਨਾਲ ਇਹ ਉਪਰਾਲਾ ਕੀਤਾ ਹੈ। ਤੇ
ਤਾਂ ਅਸੀਂ ਦੇਖ ਸਕਦੇ ਹਾਂ ਕਿ ਸਰਕਾਰੀ
ਹਾਂ, ਪੰਚਾਇਤ ਵੱਲੋਂ ਦੇਖੋ, ਜਾਂ ਤਾਂ ਪਹਿਲਾਂ ਕੋਈ ਦੇਖਾਂਗੇ ਵੀ ਕੋਈ ਸੇਵਾ ਕਰਨ ਵਾਲਾ ਕੋਈ ਮੁੰਡਾ ਮਿਲ ਜੇ, ਕੋਈ ਸੱਜਣ ਮਿਲ ਜੇ ਜਿਹੜਾ ਸੇਵਾ ਦੇ ਤੌਰ ਤੇ, ਕਿਉਂਕਿ ਸੇਵਾ ਦੀ ਭਾਵਨਾ ਬਹੁਤ ਵੱਡੀ ਵੱਡੀ ਹੈ। ਸਾਰਾ ਸਾਰਾ ਦਿਨ ਮੇਰਾ ਪਿੰਡ ਇੱਕ ਧਾਰਮਿਕ ਟੱਚ ਪਿੰਡ ਹੈ, ਕਿਉਂਕਿ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦਿਆਂ ਦੀਆਂ ਅਸਥੀਆਂ ਇਸ ਪਿੰਡ ਚ ਆਈਆਂ ਹੋਈਆਂ ਨੇ। ਕਾਰ ਸੇਵਾ ਦੇ ਵਿੱਚ ਮੇਰੇ ਪਿੰਡ ਦੇ ਮਹੀਨਾ ਮਹੀਨਾ, 5-5 ਸਾਲੀ ਸੇਵਾ ਵੀ ਕਰਦੇ ਰਹੇ ਨੇ। ਤਾਂ ਹੋ ਸਕਦਾ ਕਿ ਕੋਈ ਸੇਵਾ ਪੱਖੋਂ ਸਾਨੂੰ ਸੱਜਣ ਮਿਲ ਜੂਗਾ। ਜੇ ਕੋਈ ਨਹੀਂ ਵੀ ਮਿਲਿਆ ਤਾਂ ਛੋਟੀ ਮੋਟੀ ਪੰਚਾਇਤ ਚੋਂ ਇਹ ਐਫਰਟ ਕਰਾਂਗੇ।
ਸੁਪਨਾ ਹੁੰਦਾ ਵੀ ਅਸੀਂ ਗੱਡੀ ਰਾਹੀਂ ਜਾਂ ਆਟੋ ਰਾਹੀਂ ਜਿਹੜਾ ਸਕੂਲ ਦੇ ਵਿੱਚ ਜਾਈਏ। ਬਹੁਤ ਸਕੂਲ ਦੇ ਵਿੱਚ ਬੱਚੇ ਨੇ ਜੋ ਆਪਣੇ ਘਰੇ ਸਾਧਨ ਤੱਕ ਨਹੀਂ ਹੈਗੇ, ਤਾਂ ਲੱਗਦਾ ਉਹਨਾਂ ਦੇ ਵੀ ਕਿਤੇ ਨਾ ਕਿਤੇ ਦਿਲ ਨੂੰ ਵੀ ਬਹੁਤ ਵੱਡੀ ਖੁਸ਼ੀ ਮਿਲੀ।
ਦੇਖੋ, ਅੱਜ ਬੱਚੇ ਬੈਠੇ ਸੀ, ਉਹਨਾਂ ਨੂੰ ਖੁਦ ਮਹਿਸੂਸ ਹੋ ਰਿਹਾ ਸੀ, ਕਿਉਂਕਿ ਸਾਡਾ ਸਟੇਡੀਅਮ ਇੱਥੋਂ ਜਿੱਥੋਂ ਜਿਹੜਾ ਤਿਆਰ ਹੋ ਰਿਹਾ ਪਿੱਛੇ ਜੇ ਸਾਡੀ ਸਰਕਾਰ ਦੇ ਉਪਰਾਲੇ ਸਦਕਾ, ਤੇ ਉਹ ਇੱਥੋਂ ਥੋੜਾ ਜਿਹਾ ਅੱਧਾ ਕੁ ਕਿਲੋਮੀਟਰ ਦੂਰ ਹੈ। ਕਿਤੇ ਨਾ ਕਿਤੇ ਬੱਚਿਆਂ ਨੂੰ ਆਏਂ ਆ ਵੀ ਅਸੀਂ ਹਾਕੀ ਖੇਡਣਾ, ਇਹਦੇ ਤੇ ਜਾਇਆ ਕਰਾਂਗੇ। ਬੱਚਿਆਂ ਦੇ ਮਨ 'ਚ ਖੁਦ ਖੁਸ਼ੀ ਹੈ।
ਮੈਂ ਪੰਜਾਬੀ ਮਿਸਟਰਸ ਅਲਵਰਕ ਦੇ ਵਿੱਚ।
ਮੈਮ, ਅੱਜ ਗੁਰਪ੍ਰੀਤ ਸਿੰਘ ਜੀ ਵੱਲੋਂ ਸਕੂਲ ਨੂੰ ਆਟੋ ਰਿਕਸ਼ਾ ਦਿੱਤਾ ਗਿਆ, ਕਿੰਨਾ ਕੁ ਫਾਇਦਾ ਮਿਲਣਾ?
ਬਹੁਤ ਫਾਇਦਾ ਮਿਲਣਾ ਜੀ। ਸਾਡੀ ਤਾਂ ਗੁਰਪ੍ਰੀਤ ਜੀ ਨਾਲ ਲਾਸਟ ਈਅਰ ਤੋਂ ਗੱਲ ਚੱਲ ਰਹੀ ਸੀ। ਉਹਨਾਂ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਸੀਗਾ ਕਿ ਮੈਂ ਜ਼ਰੂਰ ਇਸ ਚੀਜ਼ ਦਾ ਪ੍ਰਬੰਧ ਕਰੂੰਗਾ ਔਰ ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। ਇਹ ਗਰੀਬ ਘਰਾਂ ਦੇ ਬੱਚੇ ਸੀ, ਬਹੁਤ ਦੂਰੋਂ ਕਈ ਵਾਰ ਪੈਦਲ ਆਉਂਦੇ, ਕਈ ਵਾਰ ਇਹਨਾਂ ਦੇ ਮਾਪੇ ਸਾਈਕਲ ਤੇ ਛੱਡ ਕੇ ਜਾਂਦੇ। ਧੁੰਦ, ਸਰਦੀ, ਗਰਮੀ 'ਚ ਬਹੁਤ ਔਖਾ ਹੁੰਦਾ ਸੀਗਾ ਤੇ ਹੁਣ ਉਹਨਾਂ ਨੂੰ ਬਹੁਤ ਆਸਾਨ ਹੋ ਗਿਆ, ਸਮੇਂ ਸਿਰ ਸਕੂਲ ਆਉਣਗੇ ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਦਾਖਲੇ ਦੀ ਗਿਣਤੀ ਆ, ਉਹ ਵੀ ਵਧੂਗੀ। ਸਾਡੇ ਬੱਚੇ ਜਿਹੜੇ ਬਹੁਤ ਦੂਰ ਜਾਂਦੇ ਸੀਗੇ, ਇੱਕ ਬੱਸ ਕਾਰਨ ਜਾਂ ਕੋਈ ਟਰਾਂਸਪੋਰਟੇਸ਼ਨ ਦਾ ਪ੍ਰਬੰਧ ਨਾ ਹੋਣ ਕਾਰਨ ਇਸ ਸਕੂਲ ਵਿੱਚ ਦਾਖਲਾ ਨਹੀਂ ਲੈ ਪਾਉਂਦੇ ਸੀਗੇ, ਹੁਣ ਸਾਡੇ ਸਕੂਲ ਦੇ ਵਿੱਚ ਉਹ ਜ਼ਰੂਰ ਆਉਣਗੇ ਤੇ ਇੱਕ ਅਹਿਮ ਉਪਰਾਲਾ, ਸ਼ਲਾਘਾਯੋਗ ਉਪਰਾਲਾ ਤੇ ਅਸੀਂ ਗੁਰਪ੍ਰੀਤ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਦਾ, ਪੰਚਾਇਤ ਦਾ ਬਹੁਤ ਬਹੁਤ ਸ਼ੁਕਰੀਆ। Thank you.
ਜੀ।
ਮੇਰਾ ਨਾਮ ਗੋਪਾਲ ਕ੍ਰਿਸ਼ਨ ਸ਼ਰਮਾ ਹੈ ਜੀ। ਮੈਂ ਬਲਾਕ ਪ੍ਰਾਇਮਰੀ ਐਜੂਕੇਸ਼ਨ ਆਫੀਸਰ ਸੰਗਰੂਰ 2 ਕੰਮ ਕਰ ਰਿਹਾ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਫੌਜੀ ਵੱਲੋਂ ਮਲਕੇ ਆਪਦੇ ਪਿਤਾ ਦੀ ਯਾਦ ਦੇ ਵਿੱਚ ਇੱਕ 3 ਵੀਲਰ ਦਿੱਤਾ ਗਿਆ, ਇਸ ਬਾਰੇ ਕੀ ਕਹੋਗੇ?
ਸਾਡੇ ਨਾ ਜੀ ਜਿਹੜੇ ਸਾਡੇ ਸਕੂਲਾਂ 'ਚ ਆਉਂਦੇ ਆ, ਪ੍ਰਾਇਮਰੀ ਸਕੂਲਾਂ 'ਚ, ਉਹ ਬੱਚਿਆਂ ਕੋਲ ਸਾਧਨ ਨਹੀਂ ਹੈ। ਕੁਛ ਘਰ ਇਹੋ ਜਿਹੇ ਹੁੰਦੇ ਆ ਜਿਹੜੇ ਪਿੰਡ ਤੋਂ ਬਾਹਰ, ਜਿਵੇਂ 2 ਕਿਲੋਮੀਟਰ, 1 ਕਿਲੋਮੀਟਰ, ਕੋਈ ਭੱਠੇ ਵਾਲੇ ਆ, ਕੋਈ ਬਸਤੀਆਂ ਵਾਲੇ ਆ, ਉਹ ਸਕੂਲ 'ਚ ਆਉਣ ਤੋਂ ਰਹਿ ਜਾਂਦੇ ਆ ਬੱਚੇ। ਜਿਵੇਂ ਪੰਜਾਬ ਸਰਕਾਰ ਸਿੱਖਿਆ ਕ੍ਰਾਂਤੀ ਲਿਆਉਣ ਲਈ ਉਹ ਕਰ ਰਹੀ ਹੈ, ਤਾਂ ਉਹਦੇ 'ਚ ਇਹਨਾਂ ਨੇ ਆਪਣੇ ਪਿਤਾ ਜੀ ਦੀ ਯਾਦ 'ਚ ਸਕੂਲ ਨੂੰ ਜਿਹੜਾ ਈ ਰਿਕਸ਼ਾ ਦਿੱਤਾ ਤਾਂ ਕਿ ਜਿਹੜੇ ਸਿੱਖਿਆ ਤੋਂ ਵਾਂਝੇ ਰਹਿ ਰਹੇ ਆ ਬੱਚੇ, ਉਹ ਸਕੂਲ ਪਹੁੰਚ ਸਕਣ।
ਕੀ ਸੁਨੇਹਾ ਦੇਵੋਗੇ ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਕੀ ਸੁਨੇਹਾ ਕਹਿਣਾ ਮੈਸੇਜ ਦੇਵੋਗੇ?
ਸੁਨੇਹਾ ਇਹੀ ਹੈ ਜੀ ਵੀ ਜਿਸ ਤਰ੍ਹਾਂ ਇਹਨਾਂ ਨੇ ਉਪਰਾਲਾ ਕੀਤਾ ਹੈ, ਇਹਨਾਂ ਦਾ ਸਕੂਲਾਂ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਆਪਣੇ ਮਾਣਯੋਗ ਮੁੱਖ ਮੰਤਰੀ ਜੀ ਦਾ ਟੀਚਾ ਹੈ, ਦੇਖੋ ਸਾਰਾ ਕੁਝ ਸਰਕਾਰ ਵੀ ਨਹੀਂ ਕਰ ਸਕਦੀ, ਜੇ ਆਪਾਂ ਵੀ ਨਾਲ ਲੱਗਾਂਗੇ ਤਾਂ ਜਿਹੜਾ ਉਹਨਾਂ ਦਾ ਇੱਥੇ ਸਿੱਖਿਆ ਕ੍ਰਾਂਤੀ ਲਿਆਉਣ ਦਾ ਟੀਚਾ ਹੈ ਤਾਂ ਕਿ ਉਹ ਪੂਰਾ ਹੋ ਸਕੇ।